ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਚਾਚਾ ਜੀ ਕੋਲੇ ਮੈਂ ਆਇਆ ਜੀ, ਬੈਠਾ ਜੀ ਰੋਜ਼ਾਨਾ ਦੀ ਤਰ੍ਹਾਂ। ਅੱਜ ਕਹਿੰਦੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ। ਮੈਂ ਕਿਹਾ, ਚਾਚਾ ਜੀ, ਤੁਸੀਂ ਕਹਾਣੀ ਸੁਣਾਓਗੇ, ਕਿੱਸਾ ਸੁਣਾਓਗੇ, ਮੈਂ ਰਿਕਾਰਡ ਕਰੂੰਗਾ, ਵੀਡੀਓ ਬਣਾਉਂਦੇ ਆ, ਮੈਂ ਵਲੌਗ ਬਣਾਉਂਦੇ ਆ ਤੁਹਾਡਾ। ਤੇ ਮੈਂ ਇੱਦਾਂ ਨਾ ਸੁਣਾਇਓ। ਫਿਰ ਮੈਂ ਕਿਹਾ ਇੱਦਾਂ ਮਤਲਬ ਹੋਰ ਜਿਹੜੇ ਸੱਜਣ ਮਿੱਤਰ ਨੇ, ਦੋਸਤ ਮਿੱਤਰ ਨੇ, ਉਹਨਾਂ ਨੂੰ ਵੀ ਸੁਣਨ ਨੂੰ ਕੁਛ ਮਿਲੇ, ਦੇਖਣ ਨੂੰ ਕੁਛ ਮਿਲੇ। ਇਸ ਕਰਕੇ ਕਿਹਾ ਵੀ ਤੁਸੀਂ ਬੋਲੋ, ਸੁਣਾਓ ਗੱਲ ਤੇ ਮੈਂ ਰਿਕਾਰਡ ਕਰਦਾ ਤੁਹਾਡਾ, ਵੀਡੀਓ ਬਣਾਉਂਦੇ ਆ, ਤੁਹਾਡਾ ਵਲੌਗ ਬਣਾਉਂਦੇ ਆ। ਚਲੋ ਅੱਜ ਤੁਹਾਨੂੰ ਇਹ ਕੋਈ ਕਿੱਸਾ ਸੁਣਾਉਣ ਲੱਗੇ ਨੇ ਜੀ, ਕਹਾਣੀ। ਲਓ ਸੁਣੋ। ਹਾਂਜੀ, ਦੱਸੋ ਜੀ ਚਾਚਾ ਜੀ।
ਇੱਕ ਸ਼ਹਿਰ ਸੀਗਾ।
ਅੱਛਾ ਜੀ।
ਕੋਈ ਲਾ ਲਾ ਨੂਰ ਸ਼ਹਿਰ ਸੀ ਪੁਰਾਣਾ ਕੋਈ।
ਅੱਛਾ ਜੀ।
ਉੱਥੇ ਇੱਕ ਸੇਠ ਰਹਿੰਦਾ ਸੀ।
ਅੱਛਾ, ਕੋਈ ਪੁਰਾਣੇ ਸ਼ਹਿਰ ਦੇ ਵਿੱਚ ਕੋਈ ਸੇਠ ਰਹਿੰਦਾ ਸੀਗਾ। ਠੀਕ ਹੈ ਜੀ।
ਉਹਦੇ ਚਾਰ ਮੁੰਡੇ ਸੀ।
ਅੱਛਾ ਜੀ।
ਕਮ ਚੰਗਾ ਸੀਗਾ, ਯਾਨੀ ਸੇਠ ਸ਼ਹਿਰ ਦੇ ਸੇਠ ਵੱਜਦਾ ਸੀ।
ਅੱਛਾ ਜੀ।
ਉੱਥੇ ਹੀ ਇੱਕ ਰਾਜਾ ਸੀਗਾ ਉਸੇ ਸ਼ਹਿਰ ਦੇ।
ਅੱਛਾ ਜੀ।
ਰਾਜਾ ਵੱਖਰਾ ਰਾਜ ਆਪਣਾ ਕਰਦਾ ਸੀ। ਤੇ ਸੇਠ ਆਪਣਾ ਕਰਦਾ ਸੀ ਕਾਰੋਬਾਰ, ਰਾਜੇ ਦੇ ਨਾਲੋਂ ਵੀ ਵੱਧ ਸੀ, ਯਾਨੀ ਇਹ 'ਚ ਪਹੁੰਚ।
ਅੱਛਾ ਜੀ।
ਯਾਨੀ ਰਾਜੇ ਵਰਗੇ ਸੀ।
ਠੀਕ ਹੈ ਜੀ।
ਤੇ ਚਾਰ ਮੁੰਡੇ, ਕੋਈ ਟਾਈਮ ਆਇਆ, ਉਹਦੀ ਡੈਥ ਹੋ ਗਈ ਸੇਠ ਦੀ।
ਅੱਛਾ, ਸੇਠ ਦੀ ਡੈਥ ਹੋ ਗਈ। ਅੱਛਾ, ਮਰ ਗਿਆ, ਪੂਰਾ ਹੋ ਗਿਆ।
ਤੇ ਜਦੋਂ ਜਿਵੇਂ ਆਪਾਂ ਹੁਣ ਭੋਗ ਪਾਉਂਦੇ ਆਂ।
ਠੀਕ ਹੈ ਜੀ।
ਮੁੰਡਿਆਂ ਨੇ ਕਿਹਾ ਵੀ ਆਪਾਂ ਨੂੰ ਕਮਾ ਕੇ ਤਾਂ ਬਹੁਤ ਕੁਛ ਛੱਡ ਗਿਆ ਬੁੱਢਾ।
ਹਾਂ ਜੀ।
ਵੀ ਆਪਾਂ ਕੋਈ ਪੁੰਨ ਦਾਨ ਕਰ ਦਈਏ ਬੁੱਢੇ ਦੇ ਨਾਂ ਤੇ।
ਦਾਨ ਪੁੰਨ ਕਰ ਦਈਏ ਕੋਈ ਬਜ਼ੁਰਗ ਦੇ ਨਾਂ ਤੇ।
ਤੇ ਚਾਰਾਂ ਮੁੰਡਿਆਂ ਨੇ ਸਲਾਹ ਕਰਕੇ ਉਹਨਾਂ ਨੇ ਇੱਕ ਜੱਗ ਰੱਖ ਲਿਆ, ਜਿਵੇਂ ਆਪਾਂ ਲੰਗਰ ਲਾਈਏ।
ਠੀਕ ਹੈ ਜੀ।
ਸ਼ਹਿਰ ਦੇ ਵਿੱਚ ਕੋਹਾ ਫੜਾ ਤਾ ਚੌਂਕੀਦਾਰ ਨੇ, ਜਿਹੜੇ ਉਹ ਸੀਗਾ, ਉਹਦੇ ਕੋਲੋਂ ਅਨਾਊਂਸਮੈਂਟ ਕਰਾ ਤੀ ਵੀ ਫਲਾਣੇ ਦਿਨ ਸੇਠ ਦੇ ਘਰ ਭੋਗ ਆ ਤੇ ਨਾਲ ਲੰਗਰ ਵੀ ਚੱਲਣਾ।
ਅੱਛਾ ਜੀ।
ਤੇ ਉਹ ਲੰਗਰ ਦਾ ਉਹ ਦਿਨ ਆ ਗਿਆ, ਦੁਨੀਆ ਆ ਗਈ ਲੰਗਰ ਖਾਣ।
ਠੀਕ ਹੈ ਜੀ।
ਪੂਰਾ ਸ਼ਹਿਰ ਕਿਉਂ, ਬਾਹਰ ਪਿੱਛੇ ਤੱਕ ਵੀ ਉਹਨਾਂ ਨੇ ਕੀਤੀ ਸੀ। ਉੱਥੇ ਤੱਕ ਦੁਨੀਆ ਸੁਣ ਤੋਂ ਸੁਣ ਤੋਂ ਆਈ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਦੁਨੀਆ ਖਾ ਖਾ ਕੇ ਚਲੀ ਗਈ।
ਉਦੋਂ ਉਸ ਟਾਈਮ ਪ੍ਰਚਾਰ ਕਰਦੇ ਹੁੰਦੇ ਸੀ ਨਾ, ਮਤਲਬ ਜਿਵੇਂ ਗਲੀ ਗਲੀ ਜਾ ਕੇ ਨਗਾਰਾ ਜਿਹਾ ਵਜਾ ਕੇ ਕਹਿੰਦੇ ਹੁੰਦੇ ਸੀਗੇ ਵੀ ਆ ਜਾਓ ਭਾਈ, ਫਲਾਨੇ ਥਾਂ ਤੇ ਆਹ ਕੰਮ ਆ।
ਹਲਕਾਰਾ ਕਹਿ ਦਿੰਦਾ ਉਹਨੂੰ।
ਹਾਂਜੀ।
ਹਲਕਾਰਾ ਵੀ, ਹਲਕਾਰਾ ਭੇਜਿਆ।
ਠੀਕ ਹੈ ਜੀ।
ਕੋਈ ਕਹਿੰਦਾ ਆਪਾਂ ਚੌਂਕੀਦਾਰ ਨੂੰ
ਹਾਂ, ਸੰਦੇਸ਼ ਭੇਜਿਆ, ਸੰਦੇਸ਼ਾ ਸੱਦਾ ਪੱਤਰ ਭੇਜਿਆ।
ਹੁਣ ਗੁਰਦੁਆਰੇ 'ਚ ਬੁਲਾ ਲਈਦਾ।
ਹਾਂਜੀ, ਹੁਣ ਤਾਂ ਅਨਾਊਂਸਮੈਂਟ ਕਰ ਦਿੰਦੇ ਨੇ ਜੀ, ਹਨਾ, ਗੁਰਦੁਆਰਾ ਸਾਹਿਬ 'ਚ।
ਜਦੋਂ ਭਾਈ ਟਾਈਮ ਆ ਗਿਆ, ਉਹਦਾ ਭੋਗ ਪਿਆ ਸੇਠ ਦਾ।
ਅੱਛਾ ਜੀ।
ਆ ਗਈ ਦੁਨੀਆ, ਖਾਣ ਆਉਂਦੀ ਰਹੀ, ਖਾ ਖਾ ਜਾਂਦੇ ਰਹੇ। ਦੁਨੀਆ ਆਈ ਜਾਵੇ, ਖਾਈ ਜਾਵੇ, ਜਾਈ ਜਾਵੇ ਸ਼ਹਿਰ ਦੇ ਵਿੱਚੋਂ।
ਹਾਂਜੀ।
ਅਖੀਰ ਦਿਨ ਦਾ ਛਪਾ ਹੋ ਗਿਆ।
ਦਿਨ ਛੁਪ ਗਿਆ।
ਉਹ ਚਾਰਾਂ ਮੁੰਡਿਆਂ ਨੇ ਆਪ ਨਹੀਂ ਰੋਟੀ ਖਾਧੀ।
ਅੱਛਾ ਜੀ।
ਲੰਗਰ ਦੀ ਸੇਵਾ 'ਚ ਲੱਗੇ ਰਹੇ।
ਮਤਲਬ ਲੰਗਰ ਦੀ ਸੇਵਾ ਕੀਤੀ, ਯਾਨੀ ਆਪ ਉਹਨਾਂ ਨੇ ਅੰਨ ਪ੍ਰਸ਼ਾਦਾ ਛਕਿਆ ਨਹੀਂ ਸੀ। ਅੱਛਾ।
ਤੇ ਸ਼ਾਮ ਟਾਈਮ ਹੋਇਆ, ਲੰਗਰ ਸਮਾਪਤੀ ਹੋ ਗਈ। ਉਹਨਾਂ ਨੇ ਪੱਤਲਾਂ ਕੱਢੀਆਂ, ਚਾਰ ਬਣੀਆਂ।
ਅੱਛਾ ਜੀ।
ਚਾਰ ਹੀ ਉਹ ਭਰਾ ਸੀਗੇ।
ਠੀਕ ਹੈ ਜੀ।
ਪੱਤਲ ਕਹਿੰਦੇ ਸੀ, ਹੁਣ ਤਾਂ ਆਪਾਂ ਥਾਲੀਆਂ 'ਚ, ਉਦੋਂ ਪੱਤਲ ਹੁੰਦੇ ਸੀ।
ਥਾਲੀਆਂ 'ਚ ਖਾਂਦੇ ਆ ਜੀ। ਉਦੋਂ ਬੋਹੜ ਦੇ ਜਿਹੜਾ ਪੱਤੇ ਹੁੰਦੇ ਸੀਗੇ, ਉਹਨਾਂ ਦੇ ਬਣਾਏ ਹੁੰਦੇ ਸੀਗੇ, ਹਾਂਜੀ।
ਉਹ ਦਰਖਤ ਹੀ ਵੱਖਰਾ ਸੀ
ਠੀਕ ਹੈ ਜੀ, ਠੀਕ ਹੈ ਜੀ।
ਉਹ ਚਾਰ ਪੱਤਲਾਂ ਇਹਨਾਂ ਨੇ ਕੱਢ ਕੇ ਬਣ ਗਈਆਂ, ਚਾਰ ਰੱਖੀਆਂ। ਕਹਿੰਦੇ ਵੀ ਹੁਣ ਆਪਾਂ ਖਾਈਏ, ਸਾਰੀ ਦੁਨੀਆ ਚਲੀ ਆ ਖਾ ਕੇ।
ਹਾਂਜੀ, ਹਾਂਜੀ, ਹੁਣ ਆਪਾਂ ਛਕ ਲਈਏ।
ਤੇ ਦੂਜੇ ਤਿੰਨ ਮੁੰਡੇ ਹਲੇ ਕੰਮ ਕਰਦੇ, ਇੱਕ ਸਾਧੂ ਆ ਗਿਆ।
ਅੱਛਾ ਜੀ।
ਕਹਿੰਦਾ, "ਮਹਾਰਾਜ, ਭੁੱਖ ਬਹੁਤ ਲੱਗੀ ਆ, ਸੁਣਿਆ ਲੰਗਰ ਆ ਇੱਥੇ। ਵੀ ਬਹੁਤ ਜ਼ਿਆਦਾ ਭੁੱਖ ਲੱਗੀ ਆ, ਬਲਕਿ ਦੋ ਦਿਨ ਦਾ ਭੁੱਖਾ ਮੈਂ।
ਅੱਛਾ ਜੀ।
ਮੈਨੂੰ ਜੇ ਕੋਈ ਪ੍ਰਸ਼ਾਦਾ ਮਿਲ ਜੇ।" ਉਹ ਮੁੰਡਾ ਕਹਿੰਦਾ, "ਬਈ ਪ੍ਰਸ਼ਾਦਾ ਤਾਂ ਹੁਣ ਖਤਮ ਹੋ ਗਿਆ ਬਾਬਾ ਜੀ।" ਬਾਬੇ ਨੇ ਕਿਹਾ, "ਏਕਣ ਕਰ, ਆਹ ਜਿਹੜਾ ਤੇਰੇ ਕੋਲੇ ਆ, ਇਹ ਚੋਂ ਮੈਨੂੰ ਦੇ ਦੇ।
ਇਹ ਚੋਂ ਤੁਹਾਨੂੰ, ਮੈਨੂੰ ਥੋੜ੍ਹਾ ਥੋੜ੍ਹਾ ਦੇ ਦੇ, ਮੈਨੂੰ ਪਾ ਦੇ।
ਚੱਲ, ਅੱਛਾ। ਇਹ ਚੋਂ ਮੈਨੂੰ ਦੇ ਦੇ। ਇੱਕ ਮੁੰਡੇ ਸੀ ਨਾ ਉਸ ਵੇਲੇ। ਮੈਨੂੰ ਦੇ ਦੇ। ਉਹ ਕਹਿੰਦਾ, "ਤੈਨੂੰ ਮੈਂ ਦੇ ਰਿਹਾਂ ਤੇ ਮੈਂ ਕੀ ਆਪਦੇ ਹੱਡ ਖਾਊਂਗਾ?"
ਹਾਂ, ਮੈਂ ਆਪਦੇ ਹੱਡ ਖਾਊਂਗਾ, ਅੱਛਾ।
ਚਲੋ, ਉਹ ਮੁੰਡਾ ਅੰਦਰ ਚਲਾ ਗਿਆ, ਦੂਜਾ ਮੁੰਡਾ ਪੱਤਲ ਲੈ ਕੇ ਆ ਗਿਆ। ਅੱਛਾ। ਉਹਨੂੰ ਕਿਹਾ ਵੀ, ਉਹ ਕਹਿੰਦਾ, "ਭਾਈ, ਆਹੀ ਆ, ਅਸੀਂ ਸਵੇਰ ਦੇ ਸੇਵਾ ਕਰਦੇ ਆ, ਭੁੱਖੇ ਮਰੇ ਬੈਠੇ ਆ।" ਹਾਂ। ਕਹਿੰਦਾ, "ਇਹ ਚੋਂ ਦੇ ਦੇ ਥੋੜ੍ਹਾ ਬਹੁਤਾ।" ਹਾਂ। ਕਹਿੰਦਾ, "ਤੈਨੂੰ ਮੈਂ ਇਹ ਚੋਂ ਦੇ ਦੂੰਗਾ, ਜਾਂ ਇਹ ਪੱਤਲ ਤੈਨੂੰ ਦੇ ਦੂੰਗਾ, ਤੇ ਮੈਂ ਕੀ ਅੱਗ ਖਾਊਂਗਾ?"
ਮੈਂ ਕੀ ਅੱਗ ਖਾਊਂਗਾ, ਅੱਛਾ।
ਚਲੋ, ਉਹ ਵੀ ਹੋ ਗਿਆ, ਤੀਜਾ ਆ ਗਿਆ ਜਾਨੂੰ।
ਅੱਛਾ ਜੀ।
ਤੀਜੇ ਨੂੰ ਵੀ ਉਹ ਸਾਧੂ ਬਾਹਰੋਂ ਕਿਤੇ ਘੁੰਮਦਾ ਫਿਰਦਾ, ਉੱਥੇ ਨਾ ਖੜਿਆ। ਅੱਛਾ ਜੀ। ਬਾਹਰੋਂ ਫਿਰਦਾ ਕਿਤੇ ਆ ਜਾ ਕਰੇ ਤੇ ਬੰਦਾ ਬਦਲੇ। ਉਹ ਕਹਿੰਦਾ, "ਮਹਾਰਾਜ," ਉਹਨੇ ਸੇਵਾ ਜਗਾਈ, ਕਿਹਾ ਵੀ ਭੁੱਖ ਬਹੁਤ ਆ ਲੱਗੀ ਹੋਈ, ਸੁਣਿਆ ਸੀ ਇੱਥੇ ਲੰਗਰ ਆ।
ਹਾਂਜੀ।
ਵੀ ਜੇ ਕੋਈ ਪ੍ਰਸ਼ਾਦਾ ਮਿਲ ਜੇ ਤਾਂ।
ਹਾਂਜੀ।
ਉਹ ਮੁੰਡਾ ਕਹਿੰਦਾ ਜੀ, ਹੁਣ ਤਾਂ ਖਤਮ ਹੋ ਗਿਆ ਲੰਗਰ।
ਹਾਂਜੀ।
ਕਹਿੰਦਾ, "ਜਿਹੜਾ ਤੇਰੇ ਕੋਲ ਹੈ, ਇਹ ਚੋਂ ਦੇ ਦੇ।"
ਤੀਜੇ ਨੂੰ ਕਿਹਾ, ਤੀਜੇ ਭਾਈ ਨੂੰ।
ਤੀਜੇ ਮੁੰਡੇ ਨੂੰ।
ਅੱਛਾ।
ਉਹ ਕਹਿੰਦਾ, "ਤੈਨੂੰ ਇਹ ਚੋਂ ਇਹ ਦੇ ਦੂੰਗਾ, ਇਹ ਪੱਤਲ ਤੈਨੂੰ ਦੇ ਦੂੰ ਚੱਲ। ਹਾਂ। ਤੇ ਮੈਂ ਕੀ ਹਵਾ ਖਾਊਂਗਾ?"
ਮੈਂ ਕੀ ਹਵਾ ਖਾਊਂਗਾ, ਅੱਛਾ।
ਕਹਿੰਦਾ, "ਭਾਈ ਤੇਰੀ ਮਰਜ਼ੀ ਆ।" ਉਹ ਸਾਹਿਬ, ਉਹ ਮੁੰਡਾ ਅੰਦਰ ਚਲਾ ਗਿਆ ਪੱਤਲ ਲੈ ਕੇ। ਜਾਨੂੰ ਬੜਾ ਮੁੰਡਾ ਆ ਗਿਆ।
ਅੱਛਾ ਜੀ।
ਇਹ ਸਭ, ਇਹ ਤਿੰਨ ਛੋਟੇ ਸੀ, ਉਹ ਵੱਡਾ ਸੀ ਜਿਹੜਾ, ਉਹ ਸਮਾਨ ਸਮੂਨ ਸਾਂਭਦਾ ਹੋਊਗਾ। ਉਹ ਬਾਅਦ ਚ ਆ ਗਿਆ ਆਪਣੀ ਪੱਤਲ ਲੈ ਕੇ। ਅੱਗੇ ਉਹ ਸਾਧ ਖੜ੍ਹਾ, ਨਮਸਕਾਰ ਕੀਤੀ ਸਾਧੂਆਂ ਨੇ। ਕਹਿੰਦਾ, ਬੇਟਾ, ਭੁੱਖ ਬਹੁਤ ਲੱਗੀ ਆ, ਸੁਣਿਆ ਸੀ ਵੀ ਲੰਗਰ ਆ। ਤੇ ਤੂੰ ਕੋਈ ਹੈ ਖਾਣ ਨੂੰ ਦੇ ਦੇ। ਕਹਿੰਦਾ, ਆਹ ਲੈ।
ਚੌਥੇ ਨੇ ਦੇ ਤਾ।
ਚੌਥੇ ਨੇ ਆਪਣੀ ਪੱਤਲ ਉਹਨੂੰ ਫੜਾਉਣ ਲੱਗ ਗਿਆ।
ਅੱਛਾ।
ਉਹ ਕਹਿੰਦਾ, ਪੱਤਲ ਤੂੰ ਮੈਨੂੰ ਦੇ ਦੇਂਗਾ? ਹਾਂ। ਤੂੰ ਕੀ ਖਾਏਂਗਾ?
ਤੂੰ ਕੀ ਖਾਏਂਗਾ?
ਕਹਿੰਦਾ, ਮਹਾਰਾਜ, ਮੇਰੇ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਭੁੱਖ ਮਰ ਗਈ।
ਦਰਸ਼ਨ ਕਰਕੇ ਭੁੱਖ ਮਰ ਗਈ।
ਮੈਂ ਤੁਹਾਡੇ ਮੈਂ ਦਰਸ਼ਨ ਕਰ ਲਿਆ ਨਾ, ਪੂਰਾ ਰੱਜ ਗਿਆ।
ਤੇ ਮੇਰਾ ਢਿੱਡ ਭਰ ਗਿਆ। ਰੱਜ ਗਿਆ, ਹਾਂਜੀ।
ਤੁਸੀਂ ਖਾ ਲਓ। ਉਹਨੇ ਖਾਧਾ, ਜਾਣ ਲੱਗਿਆ ਉਹਨੇ ਮੁੰਡੇ ਨੇ ਉਹਦੇ ਪੈਰੀਂ ਹੱਥ ਲਾਇਆ। ਹਾਂਜੀ। ਉਹਨੇ ਉਹਨੂੰ ਥਾਪੀ ਦਿੱਤੀ, ਜਾ ਬੇਟਾ, ਹਮੇਸ਼ਾ ਸਦਾ ਸੁਖੀ ਰਹੇਂਗਾ।
ਹਾਂਜੀ।
ਚਲਾ ਗਿਆ। ਚਲੇ ਗਿਆ ਤਾਂ ਕੁਝ ਦਿਨ ਲੰਘੇ ਤੇ ਹਨੇਰੀ ਤੂਫਾਨ ਆਇਆ, ਉਹ ਮੁੰਡੇ ਤਿੰਨੇ ਹੀ ਉਡਾ ਕੇ ਤਿੰਨਾਂ ਨੂੰ ਲੈ ਗਿਆ, ਇੱਕ ਰਹਿ ਗਿਆ ਪਤਾ।
ਹਾਂ।
ਉਹ ਕੋਈ ਕਿਤੇ ਡਿੱਗਿਆ, ਕੋਈ ਕਿਤੇ ਡਿੱਗਿਆ, ਕੋਈ ਤੇ ਇੱਕ ਮੁੰਡਾ ਹੀ ਰਹਿ ਗਿਆ।
ਕਿਤੇ ਡਿੱਗਿਆ, ਹਾਂਜੀ।
ਉਹ ਹੁਣ ਸੋਚੇ ਵੀ ਮੈਂ ਕਰਾਂ ਕੀ? ਉੱਧਰ ਇੱਕ ਦਿਨ ਉਹ ਰਾਜੇ ਦੀ ਵੀ ਡੈਥ ਹੋ ਗਈ ਉੱਥੇ।
ਅੱਛਾ ਜੀ।
ਡੈਥ ਹੋ ਗਈ ਤਾਂ ਉਹਨੇ ਵੀ ਅਨਾਊਂਸਮੈਂਟ ਕਰਾ ਤੀ ਵੀ ਸਵੇਰੇ, ਰਾਤ ਨੂੰ ਮਰਿਆ ਹੋਵੇ ਨਾ ਜਦੋਂ, ਉਦੋਂ ਜਦੋਂ ਚੱਕਣਾ ਹੀ ਹੁੰਦਾ, ਹੋਰ ਰਾਜਾ ਬਿਠਾ ਕੇ ਇਹ ਅਨਾਊਂਸਮੈਂਟ ਕਰਦੇ ਆ। ਇਹਨਾਂ ਨੇ ਹੋਰ ਰਾਜਾ ਬਿਠਾਉਣਾ ਸੀ, ਯਾਨੀ ਇਹਨਾਂ ਨੇ ਕਹਿ ਤਾ ਪਿੰਡ ਦੇ ਵਿੱਚ, ਸ਼ਹਿਰ 'ਚ ਵੀ ਰਾਜਾ ਪੂਰਾ ਹੋ ਗਿਆ, ਆਪਾਂ ਸਵੇਰੇ ਰਾਜਾ ਚੁਣਨਾ।
ਠੀਕ ਆ।
ਉੱਥੇ ਰੱਖਿਆ ਸੀ ਤੋਤਾ ਉਹਨਾਂ ਨੇ।
ਅੱਛਾ ਜੀ।
ਰਾਜੇ ਨੇ, ਬਾਦਸ਼ਾਹ ਨੇ ਤੋਤਾ ਰੱਖਿਆ ਸੀ।
ਠੀਕ ਹੈ ਜੀ।
ਜਦੋਂ ਬਾਦਸ਼ਾਹ ਪਹਿਲਾਂ ਮਰਦਾ ਸੀ, ਇਕੱਠ ਹੋ ਜਾਂਦਾ ਸੀ, ਇਕੱਠ ਦੇ ਵਿੱਚ ਤੋਤਾ ਛੱਡਦੇ ਸੀ।
ਅੱਛਾ ਜੀ।
ਤੋਤਾ ਜਿਹਦੇ ਸਿਰ ਤੇ ਬਹਿ ਜਾਵੇ, ਉਹਨੂੰ ਗੱਦੀ ਮਿਲ ਜਾਂਦੀ।
ਉਹਨੂੰ ਗੱਦੀ ਦੇ ਦਿੰਦੇ ਸੀ, ਅੱਛਾ।
ਉਹ ਭਾਈ ਸਾਰੇ ਕਈ ਬੰਦੇ, ਦੁਨੀਆ ਇਕੱਠੀ ਹੋ ਗਈ, ਆ ਗਈ, ਬਹਿ ਗਏ। ਜਦੋਂ ਤੋਤਾ ਮੁੰਡਾ ਉਹ ਵੀ ਘੁੰਮਦਾ ਫਿਰਦਾ, ਚੱਲ ਰਾਜੇ ਦਾ ਅਫਸੋਸ ਕਰ ਆਈਏ। ਆ ਕੇ ਬਹਿ ਗਿਆ। ਜਦੋਂ ਟਾਈਮ ਹੋਇਆ ਤੋਤਾ ਛੱਡਣ ਦਾ, ਤੋਤਾ ਛੱਡਿਆ, ਉਹ ਮੁੰਡੇ ਦੇ ਸਿਰ ਤੇ ਆ ਕੇ ਬਹਿ ਗਿਆ।
ਉਸੇ ਮੁੰਡੇ ਦੇ ਜਿਹਨੇ, ਜਿਹਨੇ ਪੱਤਲ ਦਿੱਤਾ ਸੀ ਉਹ, ਮਤਲਬ ਉਹ ਸਾਧੂ ਨੂੰ, ਉਹ ਬਾਬੇ ਨੂੰ।
ਉਸੇ ਮੁੰਡੇ। ਬਾਬੇ ਨੇ ਆਸ਼ੀਰਵਾਦ ਦਿੱਤਾ ਸੀ।
ਹਾਂਜੀ, ਅੱਛਾ।
ਉਹਨੂੰ ਰਾਜ ਮਿਲ ਗਿਆ। ਰਾਜ ਮਿਲਿਆ ਹੋਇਆ, ਉਹ ਕਈਆਂ ਨੂੰ ਪੁੱਛਿਆ ਕਰੇ, ਅਸੀਂ ਚਾਰ ਭਰਾ ਸੀ। ਹਨੇਰੀ ਤੂਫਾਨ ਦੇ ਵਿੱਚ ਤਿੰਨ ਪਤਾ ਨਹੀਂ ਕਿੱਥੇ ਆ।
ਕਿੱਥੇ ਚਲੇ ਗਏ, ਮਤਲਬ ਗੁੰਮ ਹੋ ਗਏ।
ਮੈਨੂੰ ਰਾਜ ਕਿਉਂ ਮਿਲਿਆ?
ਕਾਹਤੇ ਮਿਲਿਆ, ਹਾਂਜੀ।
ਕੋਈ ਕੁਛ ਕਹਵੇ, ਕੋਈ ਕੁਛ ਕਹਵੇ। ਕਰਦੇ ਕਰਦੇ ਉਹ ਕਹਿੰਦੇ, ਏਕਣ ਕਰ, اک بندے نے کہیا فیر، چاہے اوہی بابا ای آ گیا۔ کہندا، اکن کر، فلانے پنڈ دے وچ رات نوں 12:30 وجے بچہ پیدا ہونا۔
اچھا جی۔ اچھا جی۔
12:30 توں 5 کو منٹ پہلاں اوتھے چلے جائیں۔
اوتھے چلیا جائیں، ہاں جی۔
اوس بچے توں پچھیں، تینوں سب کجھ دس
تینوں سب کجھ دس دؤ۔ اچھا جی۔
اوہ کہندا، بابا ایہہ کی آ؟ پر اوہنے جمنا ہالے 12:30 وجے۔
12:30 وجے پیدا ہونا، ہجے دھرتی تے آؤنا۔
12:30 میں جاؤں گا۔ ہاں جی۔ تے اوہ بولوگا جاں مینوں اگلا دکھاؤ؟
دکھاؤگا، ہاں جی۔
سوچدا رہیا، سوچدا رہیا، چلو اوہنے اک نہیں کیتا، رات نوں جاگدا رہیا۔
ہاں جی۔
12:30 توں پہلاں ای اوہناں دے دراں موہرے ਜਾ ਕੇ گیا۔ جد 12:30 ہوئے تاں بچہ ودھائیاں ملن لگ گیا، منڈا ہویا جی، منڈا ہویا۔
اچھا جی۔
اوہ کہن لگا صاحب دا، کہندا، مہاراج، جیہدے بچہ ہویا نا، اوہدے مینوں درشن کرا دیو۔
اچھا جی۔
لوکاں نے سوچیا، جاں گھردیاں نے سوچیا، جے تاں کوئی اوہو جیہا ہوندا وی ساڈے بچے نوں کوئی ٹونا ای نہ کر دیوے۔
ہاں، بالکل، بالکل، بالکل۔
اوہ وی سیانے ہون گے۔ اوہنے کہیا، جیہڑا بابا کہندا، چل بابے نوں درشن کرا دیندے۔ ہاں جی۔ کوئی گل نہیں۔ بابا اوہ بچے کول چلا گیا۔ جا کے نمسکار کیتی، اوہ بچے نے وی نمسکار کیتی۔
اچھا جی۔
کیتی تاں اوہ کہندا، مہاراج، اسیں چار بھرا سی، اس طرح ساڈا پیو سیگا۔ پیو مر گیا، کوئی ڈیتھ ہوئی تاں اسیں لنگر لایا۔ چاراں نے خوب سیوا کر کے، آسے پاسے جنی دنیا سی لنگر کھاندی رہی۔
ہاں جی۔
تے لنگر کھا کے لنگر ختم ہو گیا تے اوہ رات نوں ہنیری آئی، تن بھرا میرے پتا نہیں کتھے گئے۔
کتھے الوپ ہو گئے، کتھے گم گئے۔ ہاں جی۔
تے میں رہ گیا۔ مینوں سویرے ایداں گل ہوئی، میں سر راج، مینوں راج کیوں ملیا؟
ہاں جی۔
اوہ تن کتھے گئے؟
کتھے گئے؟
جد اسیں کہ سیوا اکٹھیاں نے کیتی آ، ہاں جی۔ لنگر لایا، سب کجھ کیتا، پُن دان کیتا، گھروں کیتا نا۔
گھروں ای کیتا، ہاں جی۔
اوہ کہن لگے بئی اکن کر، بچہ کہندا، بچے نوں اوہنے پچھیا، بچہ کہندا، اکن کر، فلانی ندی آ نا، اوہ ندی دے پل تے اک بندہ بیٹھا۔
اچھا جی۔
اوہنوں جا کے پچھ، اوہ تینوں دسو۔
اچھا جی۔
اوہ جاندا نا، اوہ ندی تے چلا گیا۔ ندی تے بندہ بیٹھا، اوہ ایداں باہواں تے ایداں دندیاں وڈھی جاندا۔
اچھا۔
دندیاں وڈھی جاندا تاں اوہنوں کیتی نمسکار، کہندا، مہاراج، ایداں گل آ، میں تہاڈے کول ایہہ کم نوں آیا بئی اسیں چار بھرا سی، لنگر کیتا، سب کجھ کیتا۔ تن بھرا میرے، اوہ جیہڑا کوئی طوفان آیا سی، اوہ چ پتا نہیں کتھے گئے۔
کتھے چلے گئے؟
مینوں راج ملیا، مینوں راج کیوں ملیا تے اوہ کیوں گئے؟
اوہ کتھے؟
جد اسیں کہ پُن دان
جد اسیں چاراں نے پُن دان کیتا، سارا کجھ کیتا، تے اوہ تن کتھے چلے گئے تے مینوں راج بھاگ کیوں ملیا؟
مینوں کیوں ملیا؟ اوہ کہندا، کچھ تینوں میں دس دیندا، کچھ کہندا فلانی ندی تے اک بندہ بیٹھا، اوہدے کول چل۔
اوہدے کول چلا جا۔
کہندا، دس۔
کہندا، تہاڈے گھر اک سادھو آیا سی۔ سادھو نوں اوہنے کہیا وی مینوں بھکھ لگی آ، لنگر ما تھوڑا بہتا روਟੀ پانی بھوجن مل جے۔
ہاں جی۔
کہندا آہی آ پتل۔ اوہنے کہیا پتل ایہہ وی دے دے۔ کہندا ایہہ دے کے میں اپنے ہڈ کھاؤں گا۔
ہاں۔
اوہنے منڈے نے چاہے سمجھیا چاہے نہیں سمجھیا۔ فیر کہندا فلانی جھیل تے اک بندہ بیٹھا، اوہنوں پتا کر۔
اچھا جی۔
اوہ اوتھے نوں آ گیا، اوتھے بندہ بیٹھا، اوہنے آ طوفان دھونا لایا وڈا سارا۔
اچھا جی۔
بڑے بڑے کھنڈ جالے ہوئے نیں۔
ٹھیک ہے۔
اوہدے کول بیٹھ کے اوہنوں نمسکار کر کے کہندا جی، اس طرح اسیں لنگر کیتا تاں چار بھرا سی تے لنگر پورا ساڈا ہو گیا۔ تے رات نوں طوفان آیا، تن بھرا میرے غائب ہو گئے۔
ہاں جی۔
مینوں سویرے بادشاہ مریا سی، مینوں راج مل گیا۔ ہاں۔ مینوں راج کیوں ملیا؟ اوہ کتھے گئے؟
کتھے گئے؟ ہاں جی۔
اوہ کہن لگے بئی اوہ بندہ تینوں، جیہڑا تیرا دوجا بھرا نا، اوہ تینوں ندی تے ملو۔ ایہہ تیرا بھرا سی جیہڑا پہلاں کہندا سی میں اپنے ہڈ کھاؤں گا۔
ہاں۔
اچھا، اوہ اوتھے نوں چلا گیا۔ جا کے دیکھیا تاں اوہ بندہ کرے، اوہ تاں سارا دھواں لایا آ، اوہ چوں انگیار چکے کھا کھا لوے۔
کھائی جاوے۔ اگ کھا جاوے۔
اوہ اگ ای کھائی جاوے۔
اگ ای کھائی جاوے۔
تے اوہ تے شراپ سی نا اوہنوں۔
شراپ دے تا سی اوہنے سادھو نے۔
تے جدوں اوہنوں فیر کہندا تیجا بھرا کتھے گیا فیر؟ کہندا تیجا بھرا اس طرح اوتھے بیٹھا فلانی جھیل تے۔
جھیل تے بیٹھا۔
اوہ اوتھے نوں چلا گیا۔ میں دیکھیا بیٹھا اوہ، ہوا آوے، ایدھروں بلا آیا،
مونہہ اڈ کے اواسی لوے ہوا۔
ہوا کھاوے۔
ہوا کھا جایا کرے۔
اوہنے آ کے اوہنوں کیتی گل، اوہ کہندا بئی گل ایہہ آ، لے تسیں کیتا جگ۔ اوہنے فیر ساری گل دسی وی تسیں کیتا جگ۔
جگ۔
اوہ توں نہیں سی کلا، میں وی سی، تن بھرا، دو بھرا توں مل کے آیا۔
بالکل۔
آپاں چار سیگے۔ پتلاں چار بچیاں، توں ہلے پچھے رہ گیا، تن اسیں لے کے آؤندے آں۔ سانوں اک سادھو ملیا، اوہ کہندا بھکھ لگی آ۔ جیہڑا پہلا اوہ کہندا میں اوہدے کولوں منگی تاں اوہ کہندا میں تینوں پتل دے دے، میں ہڈ کھاؤں گا۔ ہاں۔ اوہ ایہہ آ بندہ جیہڑا ہڈ کھاندا، جیہنوں
ہڈ کھاندا، ٹھیک اے۔
دوجا اوہ آ بندہ جیہڑا اگ کہندا سی میں کھاؤں گا۔ ہاں۔ اوہ وی تیرے نال آ، ایہہ وی تیرا بھرا وا۔
تیرا بھرا آ۔
تے کہندا چوتھا، چوتھا کہندا میں آں چھوٹا سب توں۔ میں کہیا سیگا وی جے میں تینوں دے دیاں اپنی پتل، میں ہوا کھاؤں، میں ہوا کھانا۔
میں ہوا کھاؤں گا۔ ہوا کھانا۔
اوتھوں اوہنے مہاراج دا دھیان کیتا۔ چلو، فیر وی مہاراج دا ملیا ہویا سی۔
ہاں جی۔
اوہ ٹھیک ٹھاک ہو گئے۔ اوتھوں فیر اوہ گھر آئے۔
گھر آئے۔
گھر آ کے فیر ਫਿਰ ਉਹਨਾਂ ਨੇ ਰਾਜ ਗੱਦੀ ਸਾਂਭੀ।
ਹਾਂ, ਸਾਂਭੀ। ਹਾਂਜੀ ਦੋਸਤੋ, ਇਹ ਚਾਚਾ ਜੀ ਨੇ ਕੀ ਗੱਲ ਕਹੀ, ਮਤਲਬ ਕੋਈ ਸਾਧੂ ਹੈ, ਕੋਈ ਸੰਤ ਹੈ, ਕੁਛ ਵੀ ਆ, ਕੋਈ ਪੀਰ ਫਕੀਰ ਆ, ਕੋਈ ਵੀ ਆ, ਕਹਿੰਦੇ ਆਪਣੇ ਦਰ ਤੇ ਕੋਈ ਚੀਜ਼ ਆਉਂਦਾ ਨਾ, ਨਿਵ ਕੇ ਆਉਂਦਾ। ਕੋਈ ਪਤਾ ਨਹੀਂ ਹੈਗਾ ਵੀ ਉਹ ਕਿਸ ਰੂਪ ਦੇ ਵਿੱਚ ਆ, ਕਿਸ ਰੰਗ ਦੇ ਵਿੱਚ ਆ। ਜੇ ਆਪਣੇ ਤੋਂ ਕੁਝ ਖਾਣ ਨੂੰ ਮੰਗਦਾ ਅੰਨ ਪਾਣੀ, ਤੇ ਜੇ ਆਪਾਂ ਅੰਨ ਪਾਣੀ ਦੇ ਦਾਂਗੇ ਤੇ ਆਪਾਂ ਛੋਟੇ ਨਹੀਂ ਹੋ ਜਾਣਾ। ਠੀਕ ਹੈ ਜੀ। ਸੋ ਇਹਨਾਂ ਦੇ ਕਹਿਣ ਦਾ ਮਤਲਬ ਕੀ ਹੈ, ਕਿਸੇ ਵੀ ਸਾਧੂ ਸੰਤ ਨੂੰ ਮੰਦਾ ਨਾ ਬੋਲੋ, ਗਲਤ ਨਾ ਬੋਲੋ, ਠੀਕ ਹੈ ਜੀ, ਬੁਰਾ ਭਲਾ ਨਾ ਕਹੋ, ਠੀਕ ਹੈ ਜੀ। ਕੋਈ ਪਤਾ ਨਹੀਂ ਉਹ ਕਿਸ ਰੂਪ ਦੇ ਵਿੱਚ ਤੁਹਾਡੇ ਕੋਲੋਂ ਕੋਈ ਚੀਜ਼ ਮੰਗਣ ਆਇਆ ਜੀ। ਠੀਕ ਹੈ ਜੀ, ਮੰਗਦਾ ਨਾ ਤੇ ਦੇ ਦਿਓ, ਹਿੰਮਤ ਆ ਦੇ ਦਿਓ, ਨਹੀਂ ਹੈਗੀ ਬਾਬਾ ਜੀ ਮਾਫ਼ ਕਰੋ ਜੀ।
ਮਾਫ਼ ਕਰੋ।
ਠੀਕ ਹੈ ਜੀ, ਮੰਦਾ ਚੰਗਾ ਕਿਸੇ ਨੂੰ ਬੋਲਣ ਦਾ ਕੋਈ ਹੱਕ ਨਹੀਂ। ਤੇ ਚਾਚਾ ਜੀ ਨੇ ਬਹੁਤ ਸੋਹਣੀ ਕਹਾਣੀ, ਕਥਾ, ਇੱਕ ਗੱਲ ਕਿੱਸਾ ਸੁਣਾਇਆ, ਸੋ ਬਹੁਤ ਵਧੀਆ ਲੱਗਿਆ ਜੀ। ਤੁਹਾਨੂੰ ਵੀ ਚੰਗਾ ਲੱਗੂਗਾ, ਤੁਸੀਂ ਦੇਖਿਓ ਔਰ ਸਮਝਿਓ ਇਹ ਚੀਜ਼ ਨੂੰ, ਠੀਕ ਹੈ ਜੀ। ਸੋ ਧੰਨਵਾਦ ਜੀ, ਜ਼ਰੂਰ ਦੇਖਿਓ ਵੀਰੋ, ਤੁਹਾਨੂੰ ਬਹੁਤ ਚੰਗਾ ਲੱਗੂਗਾ, ਕਿਉਂਕਿ ਬਜ਼ੁਰਗਾਂ ਦੀਆਂ ਗੱਲਾਂ ਤਾਂ ਵੈਸੇ ਹੀ ਚੰਗੀਆਂ ਹੁੰਦੀਆਂ ਨੇ। ਬਜ਼ੁਰਗਾਂ ਦੇ ਨਾਲ ਬੈਠਣਾ ਉੱਠਣਾ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ, ਬਜ਼ੁਰਗਾਂ ਦਾ ਆਸ਼ੀਰਵਾਦ ਹੀ ਬੜਾ ਵੱਡਾ ਹੁੰਦਾ, ਠੀਕ ਹੈ ਜੀ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ ਜੀ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਪਰਮਾਤਮਾ। ਕੁਛ ਕਹਿੰਦਾ ਹੈਗਾ। ਆਹ ਸੁਣ ਲਓ ਜੀ, ਇਹ ਫੇਰ ਰੋਟੀ ਨਹੀਂ ਖਾਂਦਾ ਅੱਜ। ਮੈਨੂੰ ਕਹਿੰਦਾ ਮੇਰੀ ਜਾੜ ਦੁਖਦੀ ਆ। ਕਿੱਥੋਂ ਜਾੜ ਦੁਖਦੀ ਆ? ਆਹ ਮਸੂੜਾ ਫੁੱਲਿਆ ਹੋਇਆ, ਰੋਟੀ ਇਹ ਖਾਂਦਾ ਨਹੀਂਗਾ ਜੀ। ਇਹ ਕੁਰਕੁਰੇ ਦੀ ਦੇਈ ਜਾਂਦਾ ਜੀ। ਆਹ ਦੇਖੋ ਜੀ, ਕੁਰਕੁਰੇ ਦੀ ਮਾਂ ਭੈਣ ਕਰੀ ਜਾਂਦਾ ਜੀ।
ਉਹ ਰਹਿਣ।
ਦੇਖੋ, ਕੁਰਕੁਰੇ ਛੱਡਦਾ ਹੀ ਨਹੀਂ। ਆਹ ਦੇਖੋ, ਫਨ ਪੌਪਸ ਲਿਖਿਆ ਹੋਇਆ ਨਾ, ਆਹ ਦੇਖੋ ਪਿੱਛੇ। ਇਹ ਆਹ ਦੇਖ ਲਓ ਜੀ, ਮੈਂ ਝੂਠ ਬੋਲਦਾ? ਆਹ ਦੇਖ ਲਓ ਜੀ, ਲਿਫਾਫੇ ਦੇ ਵਿੱਚ ਜੀ, ਆਹ ਦੇਖੋ।
ਹੈ ਹੀ ਨਹੀਂ।
ਹੈਂ? ਫੇਰ ਕਹਿੰਦਾ ਮੇਰੀ ਸਿਹਤ ਨਹੀਂ ਬਣਦੀ। ਸਿਹਤ ਕਿੱਦਾਂ ਬਣੂਗੀ? ਹੈਂ? ਲੈ ਹੁਣ ਲਿਫਾਫਾ ਸਿੱਟਤਾ। ਦੱਸ, ਪੋਲਿਊਸ਼ਨ ਫੈਲਾਈ ਜਾਂਦਾ ਤੂੰ ਪਲਾਸਟਿਕ ਦਾ ਲਿਫਾਫਾ ਚੱਕ ਕੇ। ਫੇਰ ਬਾਹਰ ਵੀ ਤਾਂ ਪੋਲਿਊਸ਼ਨ ਹੀ ਫੈਲਣਾ। ਹੈਂ? ਇਹਨੂੰ ਰੱਖੋ ਘਰੇ, ਅੱਗ ਚ ਬਾਲੋ।
ਲੈ।
ਹੈਂ?
ਅੱਗ ਚ ਬਾਲ ਤੇ ਫਿਰ ਹਵਾ ਨਾ ਕੋਈ ਫੈਲਦਾ।
ਲੈ ਦੱਸ, ਹਵਾ ਦੇ ਵਿੱਚ ਤਾਂ ਉਹਦਾ ਖਤਮ ਹੋ ਜਾਂਦੀ ਆ ਹਵਾ।
ਖਤਮ ਨਹੀਂ ਹੁੰਦੀ।
ਫੈਲ ਜਾਂਦੀ ਆ।
ਲੈ।
ਹੈਂ? ਆਹ ਦੇਖ ਲਓ ਜੀ ਮੁੰਡੇ ਦੀ ਗੱਲ, ਰੋਟੀ ਇਹ ਖਾਂਦਾ ਕੋਈ ਨਹੀਂ। ਆਹ ਦੇਖੋ, ਆਹ ਚੀਜ਼ਾਂ ਖਾਂਦਾ ਜੀ, ਆਹ ਦੇਖੋ। ਕਿੰਨਾ ਇਹਨੂੰ ਰੋਕਦੇ ਆ, ਪੁੱਤ ਤੇਰੇ ਡੈਡੀ ਦੀ ਸਿਹਤ ਦੇਖ ਲੈ ਤੇ ਤੂੰ ਆਪਦੀ ਦੇਖ ਸਿਹਤ, ਕੀ ਹਾਲ ਆ? ਹਾਂ, ਦੱਸ। ਆ ਮੁੰਡਿਆ, ਤੂੰ ਨਹੀਂ ਸਮਝਾਉਂਦਾ ਬਈ?
ਸਮਝਦਾ ਹੀ ਨਹੀਂ।
ਆ ਦੇਖੋ, ਸਮਝਦਾ ਨਹੀਂ, ਕਿਸੇ ਦੀ ਗੱਲ ਨਹੀਂ ਸਮਝਦਾ ਜੀ ਇਹ। ਤੂੰ ਨਹੀਂ ਸਮਝਾਉਂਦਾ ਮੁੰਡਿਆ?
ਉਹ ਸਮਝਦਾ ਹੀ ਨਹੀਂ, ਉਹ ਕੀ ਕਰੀਏ?
ਇਹ ਦਿਮਾਗ ਦਮੂਗ ਘੱਟ ਹੀ ਹੈ ਇਹਦਾ, ਹਨਾ?
ਬਸ ਫਨ ਪੌਪ ਹੈਂ, ਕੁਰਕੁਰੇ।
ਭੁੱਖ ਲੱਗੀ ਆ।
ਆਹ ਦੇਖ ਲਓ ਜੀ, ਭੁੱਖ ਲੱਗੀ ਤੇ ਰੋਟੀ ਖਾ ਯਾਰ।
ਇਹ ਤਾਂ ਉਹੀ ਗੱਲ ਹੋ ਗਈ ਉਹਦੇ ਵਾਲੀ ਵੀ, ਜਿਹੜਾ ਠੰਡਾ ਦੀ ਗੱਲ ਆ, ਦਵਾਨਾ ਮੁੱਕ।
ਹਾਂ, ਫਿਰ ਰੋਟੀ ਖਾਇਆ ਕਰ। ਇਹ ਚੀਜ਼ਾਂ ਖਾਣ ਵਾਲੀਆਂ ਥੋੜ੍ਹਾ ਹੁੰਦੀਆਂ ਨੇ, ਹੈਂ?
ਬੰਦ ਕਰ ਲਓ।
ਕਹਿੰਦਾ ਜੀ ਬੰਦ ਕਰ ਲਓ। ਹਾਂਜੀ ਵੀਰੋ, ਕਹਿੰਦਾ ਜੀ ਤੈਨੂੰ ਸਵਾਦ ਲੱਗਦੇ ਆ ਇਹ? ਆਹ ਦੇਖ ਲਓ ਜੀ।
ਉਹਨਾਂ ਕੋ ਜਾਓ, ਉਹਨਾਂ ਦੀ ਬਣਾ।
ਇਹਨੂੰ ਵੀ ਇਹ ਚੀਜ਼ਾਂ ਸਵਾਦ ਲੱਗਦੀਆਂ ਨੇ ਜੀ। ਇਹਨੂੰ ਆਪਦੀ ਸਿਹਤ ਦਾ ਬਿਲਕੁਲ ਵੀ ਫਿਕਰ ਨਹੀਂ ਹੈਗਾ।
ਉਹ ਚੋਰ ਡੱਕ ਜਾ।
ਹੈਂ, ਇਹਨੂੰ ਕੋਈ ਫਿਕਰ ਨਹੀਂ ਹੈਗਾ। ਇਹ ਕਹਿੰਦਾ ਮੈਨੂੰ ਸਵਾਦ ਲੱਗਦੇ ਆ ਜੀ।
ਚੋਰ ਡੱਕ।
ਹੈਂ, ਇਹ ਚੌਲ ਚੁਗਦਾ ਸੀ ਉਦਣ, ਹਨਾ?
ਮੈਂ ਨਹੀਂ ਤੇ ਦੂਆ ਸੀ।
ਕੌਣ ਸੀਗਾ?
ਪਿੰਟੂ ਵਾਲਾ।
ਇਹ ਪਤਾ ਕੀ ਕਰਦਾ ਜੀ, ਇਹ ਚੌਲ ਜੇ ਡਿੱਗ ਜਾਂਦੇ ਨੇ, ਉਹਨੂੰ ਇਕੱਠੇ ਕਰ ਲੈਂਦਾ।
ਮੈਂ ਨਹੀਂ, ਪਿੰਟੂ ਵਾਲਾ ਸੀ, ਪਿੰਟੂ ਵਾਲਾ। ਪਿੰਟੂ ਯਾਦਵ ਕਰਿਆਨਾ ਸਟੋਰ।
ਇਕੱਠੇ ਕਰਕੇ ਨਾ ਜੀ ਉਹਨਾਂ ਨੂੰ ਧੋ ਧਾ ਕੇ ਜੀ ਫਿਰ ਬਣਾ ਲੈਂਦਾ।
ਨਹੀਂ ਨਹੀਂ, ਪਿੰਟੂ ਯਾਦਵ ਕਰਿਆਨਾ ਸਟੋਰ ਸੀਗਾ, ਪਿੰਟੂ ਯਾਦਵ। ਓਡੇ ਧੱਕੇ ਮਾਰ ਕੇ ਲੱਭਦਾ।
ਦੇਖ ਲਓ।
ਉਹਨਾਂ ਕੋਲ ਹੁਣ ਨਹੀਂ ਬਣਾਉ।
ਕਿੰਨਾ ਦੀ?
ਉਹ ਚਾਹ।
ਮੈਂ ਵੀਡੀਓ ਥੋੜ੍ਹਾ ਬਣਾਉਣੀ ਆ, ਮੈਂ ਤਾਂ ਤੇਰੇ ਆਹ ਕਰਤੂਤਾਂ ਦੇਖਦਾ ਤੇਰੀਆਂ ਕੁਰਕੁਰੇ ਫਨ ਪੌਪ ਦੀਆਂ। ਹੈਂ, ਆਹ ਦੇਖ ਲਓ, ਨਾਲੇ ਜੀ ਜਾੜ ਨੂੰ ਦੱਬੀ ਜਾਂਦਾ ਜੀ, ਇਹਦਾ ਮਸੂੜਾ ਫੁੱਲਿਆ ਹੋਇਆ। ਆਹ ਦੇਖ ਲਓ ਕੀ ਕਰਦਾ ਹੈਂ, ਹਾਲ ਦੇਖ ਲਓ ਇਹਦਾ। ਤੂੰ ਛੱਡਣੀਆਂ ਕਿ ਨਹੀਂ ਛੱਡਣੀਆਂ ਚੀਜ਼ਾਂ?
ਛੱਡ ਦਾਂ।
ਕਦੋਂ?
ਅੱਜ ਤੋਂ।
ਅੱਜ ਤੋਂ ਇਹਨੂੰ ਖਾ ਕੇ ਛੱਡੇਗਾ, ਹੈਂ?
ਆਹ ਖਾ ਕੇ ਫੇਰ ਛੱਡ ਦੂੰ।
ਜੇ ਮੈਂ ਤੇਰੇ ਹੱਥ ਦੇਖ ਲਿਆ ਦੂਜੀ ਵਾਰ ਫੇਰ?
ਫਿਰ ਕਦੇ।
ਫਿਰ ਕੀ ਕਰਾਂਗੇ? ਕੰਨ ਪੱਟ ਦਈਏ?
ਹਾਂਜੀ।
ਪੱਕੀ ਗੱਲ ਐ? ਦੇਖ ਲੈ, ਕੰਨ ਪੱਟ ਕੇ ਨਾ ਹੱਥ 'ਚ ਤੇਰੇ ਹੀ ਫੜਾ ਦੇਣੇ ਆ। ਪੱਕੀ ਗੱਲ ਐ? ਦੇਖ ਲੈ, ਪ੍ਰੋਮਿਸ, ਦੋ ਮੁੰਡੇ ਨਾਲ ਖੜ੍ਹੇ ਨੇ।
ਠੀਕ ਹੈ, ਠੀਕ ਹੈ।
ਦੇਖ ਲਓ ਜੀ, ਅੱਜ ਇਹ ਮੁੰਡਾ ਪ੍ਰੋਮਿਸ ਕਰਦਾ ਆਪਣੇ ਨਾਲ, ਕਹਿੰਦਾ ਅੱਜ ਤੋਂ ਬਾਅਦ ਮੈਂ ਖਾਂਦਾ ਨਹੀਂ, ਅੱਜ ਖਾਣੀਆਂ ਨੇ। ਅੱਜ ਇਹਨੂੰ ਮੌਕਾ ਦੇ ਦਿੱਤਾ ਵੀ ਤੂੰ ਖਾ ਲਾ। ਹੈਂ?
ਠੀਕ ਆ।
ਜੇ ਫਿਰ ਨਾ ਛੱਡੀਆਂ, ਫਿਰ ਦੇਖੀਂ ਫਿਰ ਕੀ ਕਰਦੇ ਆ ਤੇਰਾ। ਪੱਕਾ? ਕੰਨ ਨੂੰ ਹੱਥ ਲਾ ਕੇ ਕਹਿ।
ਪੱਕਾ।
ਆਹ ਦੇਖ ਲਓ ਜੀ, ਹੁਣ ਕੰਨ ਵੀ ਫੜ ਲਏ ਜੀ ਇਹਨੇ, ਕਹਿੰਦਾ ਨਹੀਂ ਖਾਂਦਾ। ਚੱਲ ਅੱਜ ਤੈਨੂੰ ਬਖਸ਼ਤਾ।
ਹੁਣ ਬੰਦ ਕਰ ਦੋ।
ਦੱਸ ਮੈਂ ਹੁਣ ਕੀ ਰੋਕਾਂ ਜੀ? ਆਹ ਮੁੰਡਾ ਨੂੰ ਕਹਿੰਦਾ ਸੀ ਮੈਂ ਸਮਝਾ ਦੇ, ਇਹ ਵੀ ਲੱਗ ਗਿਆ ਖਾਣ ਜੀ। ਇਹ ਵੰਡ ਕੇ, ਵੰਡ ਕੇ ਖਾਂਦੇ ਨੇ ਜੀ, ਵੰਡ ਕੇ।
ਇਹ ਵੀ
ਆਹ ਦੇਖ ਲਓ, ਆਹ ਦੇਖ ਲਓ। ਅੱਜ ਦਾ ਇਹਨੂੰ ਛੱਡਤਾ ਜੀ। ਚਲੋ ਕੋਈ ਗੱਲ ਨਹੀਂ, ਅੱਜ ਇਹਨੂੰ ਛੱਡਤਾ। ਚੱਲ ਖਾ ਲਓ ਬਈ।
ਚੱਲ।
ਛੱਡਤਾ ਜੀ। ਦੋਸਤੋ, ਘਰ ਵਾਪਸ ਆ ਗਿਆ ਜੀ ਮੈਂ। ਦੋ ਤਿੰਨ ਦਿਨ ਤੋਂ ਨਾ ਮੈਂ ਵੀਡੀਓ ਨਹੀਂ ਬਣਾਈ ਸੀਗੀ ਜੀ। ਵੀਡੀਓ ਨਾ ਬਣਾਉਣ ਦਾ ਕਾਰਨ ਕੀ ਸੀਗਾ ਵੀ ਇੱਕ ਨੌਜਵਾਨ ਮੁੰਡਾ ਸੀ, ਉਹਦੀ ਅਚਾਨਕ ਡੈਥ ਹੋ ਗਈ। ਤਕਰੀਬਨ ਆਹ 2 ਮਹੀਨੇ ਦੇ ਵਿੱਚ ਨੌਜਵਾਨ ਮੁੰਡਿਆਂ ਦੀ ਡੈਥ ਹੋ ਗਈ। ਕਿਸੇ ਨੂੰ ਅਟੈਕ ਹੋ ਗਿਆ, ਇਹਨੂੰ ਵੀ ਮੁੰਡੇ ਨੂੰ ਅਟੈਕ ਹੋ ਗਿਆ। ਸਮਝੋਂ ਬਾਹਰ ਆ ਗੱਲ। ਦੇਖੋ, ਮਰਨਾ ਸੱਚ ਹੈ, ਜੀਣਾ ਝੂਠ ਹੈ ਜੀ। ਸਭ ਕੁਝ ਪਰਮਾਤਮਾ ਪਰਮੇਸ਼ਰ ਦੇ ਹੱਥ ਹੈ ਜੀ। ਜੋ ਕੁਝ ਲਿਖਿਆ ਹੋਇਆ ਉਹੀ ਹੋਣਾ।
ਇੱਕ ਦਿਨ ਪਹਿਲਾਂ ਲੜਕਾ ਮੈਨੂੰ ਮਿਲਦਾ, ਮੇਰੇ ਕੋਲ ਬੈਠਦਾ ਤੇ ਮੈਨੂੰ ਕਹਿੰਦਾ, "ਅੰਕਲ, ਮੇਰਾ ਕੰਮ ਛੁੱਟ ਗਿਆ ਤੇ ਕੰਮ ਦੀ ਬੜੀ ਪ੍ਰੋਬਲਮ ਆ।" ਮੈਂ ਕਿਹਾ, "ਕੋਈ ਗੱਲ ਨਹੀਂ, ਜੇ ਕੰਮ ਛੁੱਟ ਗਿਆ, ਕੰਮ ਫੇਰ ਮਿਲ ਜੂਗਾ, ਕੰਮ ਦੀ ਕਾਹਦੀ ਗੱਲ ਆ?" ਹੌਸਲਾ ਦਿੱਤਾ। ਪਤਾ ਨਹੀਂ ਉਹਦੇ ਕੋਈ ਮਨ ਦੇ ਵਿੱਚ ਲੋਡ ਸੀ ਜਾਂ ਕੋਈ ਟੈਨਸ਼ਨ ਸੀ ਤੇ ਉਹਨੂੰ ਅਟੈਕ ਹੋ ਗਿਆ। ਬੀਪੀ ਹਾਈ ਰਹਿੰਦਾ ਸੀਗਾ, ਯੰਗ ਮੁੰਡਾ ਸੀਗਾ, ਯਾਨੀ 24-25 ਸਾਲ ਦਾ ਹੋਊਗਾ ਬਸ। ਤੋ ਇਸੇ ਕਰਕੇ ਮੈਂ ਵੀਡੀਓ ਨਹੀਂ ਬਣਾਈ। ਤੇ ਹੁਣ ਚਾਚਾ ਜੀ ਨੇ ਇੱਕ ਕਿੱਸਾ ਸੁਣਾਇਆ, ਕਹਾਣੀ ਸੁਣਾਈ, ਮੇਰਾ ਮਨ ਕਿਤੇ ਹੋਰ ਚਲਿਆ ਗਿਆ, ਫਿਰ ਮੈਂ ਉਹਨੂੰ ਰਿਕਾਰਡ ਕਰ ਲਿਆ ਜੀ। ਤੇ ਤੁਸੀਂ ਦੇਖੋਗੇ, ਤੁਹਾਨੂੰ ਚੰਗਾ ਲੱਗੂਗਾ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। I hope so ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਜੀ। ਧੰਨਵਾਦ ਜੀ।